ਸੰਘਰਸ਼ੀ ਯੋਧੇ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਅੱਜ ਪੰਜਾਬ ਵਿੱਚ ਬੰਦ ਦਾ ਐਲਾਨ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ, ਜਿਸ ਕਰਕੇ ਕਪੂਰਥਲਾ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲਿਆ। ਇੱਕ ਪਾਸੇ ਜਿੱਥੇ ਦੁਕਾਨਾਂ ਹਾਲੇ ਤੱਕ ਬੰਦ ਦਿਖਾਈ ਦਿੱਤੀਆਂ, ਉੱਥੇ ਹੀ ਸੜਕੀ ਆਵਾਜਾਈ ਮਾਮੂਲੀ ਵੀ ਮੁਕੰਮਲ ਬੰਦ ਮਿਲੀ। ਜੇਕਰ ਬੱਸਾਂ ਦੀ ਗੱਲ ਕਰੀਏ ਤਾਂ ਨਿੱਜੀ ਬੱਸਾਂ ਕੁਝ ਕੁ 8 ਵਜੇ ਤੱਕ ਚੱਲ ਰਹੀਆਂ ਸਨ, ਪਰ ਸਰਕਾਰੀ ਬੱਸਾਂ ਜ਼ਿਆਦਾਤਰ ਬੰਦ ਦਿਖਾਈ ਦਿੱਤੀਆਂ, ਜਿਸ ਕਰਕੇ ਬੱਸ ਅੱਡੇ ਉੱਤੇ ਸਵਾਰੀਆਂ ਖੱਜਲ ਖੁਆਰ ਹੁੰਦੀਆਂ ਨਜ਼ਰ ਆਈਆਂ ਤੇ ਨਜ਼ਰ ਰੱਖਣ ਦੀ ਗੱਲ ਆਖੀ ਗਈ ਹੈ। ਕਿਸਾਨ ਜਥੇਬੰਦੀਆਂ ਵੱਲੋਂ ਰੇਲਵੇ ਅਤੇ ਸੜਕ ਆਵਾਜਾਈ ਬੰਦ ਕਰਵਾਈ ਜਾ ਰਹੀ ਹੈ। ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੇ ਸੱਦੇ ਨੂੰ ਸੰਪੂਰਨ ਸਮਰਥਨ, ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕੀਤੀਆਂ ਗਈਆਂ, ਸਬਜ਼ੀ ਮੰਡੀ ਬੰਦ। ਕਿਸਾਨ ਸਵੇਰੇ 7 ਵਜੇ ਤੋਂ ਹੀ ਸੁਲਤਾਨਪੁਰ ਲੋਧੀ ਦੇ ਵਿੱਚ ਵੱਖ-ਵੱਖ ਥਾਈਂ ਇਕੱਠੇ ਹੋਏ, ਚੱਕਾ ਜਾਮ ਕੀਤਾ, ਭਾਰੀ ਪੁਲਿਸ ਵੇਖਣ ਨੂੰ ਮਿਲੀ। ਕਿਤੇ-ਕਿਤੇ ਕਿਸਾਨ ਤੇ ਆਮ ਲੋਕਾਂ ਦੇ ਵਿੱਚ ਨੋਕ-ਝੋਕ ਦੇਖਣ ਨੂੰ ਮਿਲੀ ਹੈ।
ਸਦਾ ਔਖੇ ਆ ਕਿ ਤੁਹਾਡਾ ਰਹਿਣਾ ਨਹੀਂ ਕੋ।
ਤੁਸੀਂ ਸਾਦਾ ਕਿਉਂ ਔਖੇ ਆ? ਤੁਸੀਂ ਔਖੇ ਕਿਉਂ ਆ?
ਦਿਹਾੜੀਦਾਰ ਨੂੰ ਵੀ ਦਿਹਾੜੀ ਨਹੀਂ ਮਿਲਣੀ।
ਕੀ ਦਿਹਾੜੀਦਾਰ ਨੂੰ ਦਿਹਾੜੀ ਨਹੀਂ ਮਿਲ ਰਹੀ।
ਦਿਹਾੜੀਦਾਰ ਨੂੰ ਅਗਲਿਆਂ ਨੇ ਕੱਖ ਨਹੀਂ ਦੇਣਾ।
ਮੀਡੀਆ ਨਾਲ ਗੱਲ ਕਰ। ਦਿਹਾੜੀਦਾਰ ਨੂੰ ਦਿਹਾੜੀਦਾਰ ਕਿੱਧਰ ਜਾਊਗਾ?
ਦਿਹਾੜੀਦਾਰ ਨੂੰ ਕਿਸੇ ਕੱਖ ਨਹੀਂ ਦੇਣਾ।
ਮੈਨੂੰ ਮਸਲਾ ਦੱਸੋ।
ਦਿਹਾੜੀਦਾਰ ਨੂੰ ਮਿਲਣਾ ਹੀ ਕੱਖ ਨਹੀਂ।
ਤੁਸੀਂ ਰੋਕੋ ਰੋਕ।
ਲੋਕਾਂ ਦੇ ਨਿਆਣੇ ਰੁਲਨੇ ਆ। ਅਸੀਂ ਲੋਕਾਂ ਦੀ ਲੜਾਈ ਲੜ ਰਹੇ ਆ।
ਲੋਕਾਂ ਦੀ ਕੋਈ ਲੜਾਈ ਨਹੀਂ ਇਹ ਤੁਹਾਡੇ ਲੀਡਰਾਂ ਦੀ ਲੜਾਈ ਆ ਸਿਰਫ, ਤੁਹਾਡੇ ਲੀਡਰਾਂ ਦੀ, ਜਿਹੜਾ ਹਰ ਰੋਜ਼ ਮਜ਼ਦੂਰੀ ਕਰਦਾ ਹੈ, ਹਰ ਰੋਜ਼ ਮਜ਼ਦੂਰੀ ਕਰਦਾ ਹੈ, ਰਿਕਸ਼ਾ ਨਾਲ ਦੀ ਨਾਲ ਜਵਾਬ ਗੱਲ ਕਰ ਰਿਹਾ ਮੇਰੇ ਨਾਲ।
ਇਹ ਲੋਕਾਂ ਦੀ ਆ, ਲੋਕਾਂ ਦੀ ਆ। ਜਿਹੜੇ ਨਹੀਂ ਜਿਹੜੇ ਮੇਰੇ ਜਹੇਦਾਰ ਜੀ, ਪਹਿਲਾਂ ਮੈਨੂੰ ਧਿਆਨ ਦੇ, ਜਿਹੜੇ ਬੈਠੇ ਪਿੱਛੇ ਉਹਨਾਂ ਨੂੰ ਸਵਾਲ ਕਰੋ।
ਤਾਂ ਕੀ ਕਿਹਨਾਂ ਨੂੰ?
ਅਸੀਂ ਜਿਹੜੇ ਪਿੱਛੇ ਸਵਾਲ, ਜਿਨ੍ਹਾਂ ਨੇ ਮੋਰਚੇ ਵੇਚੇ ਆ, ਸਾਡੇ ਬੰਦਿਆਂ ਮੋਰਚਾ ਨਹੀਂ ਵੇਚਿਆ, ਨਾ ਮੋਰਚਾ ਵੇਚਣਗੇ।
ਤੁਸੀਂ ਜਿੱਥੇ ਮੈਂ ਖੜਾ ਕੀ?
ਸਾਡੇ ਬੰਦੇ ਲੀਹ ਖਿੱਚ ਕੇ ਲੜਨ ਵਾਲੇ ਲੋਕ ਆ।
ਅੱਛਾ, ਤੇ ਜੇ 26 ਆ ਉਹ ਪਾਸੇ ਮੋਰਚਾ ਵੇਚਣ ਵਾਲੇ ਆ।
ਹਾਂ, 26 ਵਾਲੇ ਮੋਰਚਾ ਨਹੀਂ ਵੇਚਣ ਵਾਲੇ, 26 ਵਾਲੇ ਕੁਰਬਾਨੀਆਂ ਦੇਣ ਵਾਲੇ ਆ।
ਹਾਂ, ਕਿਹਨੇ ਵੇਚਿਆ? ਮੈਨੂੰ ਹਿਸਾਬ ਦਿਓ। 26 3000 ਕਰੋੜ ਰੁਪਏ ਤੁਸੀਂ ਵੇਚਿਆ, ਹੁਣ ਤੁਸੀਂ ਵੇਚਣ ਦੀ ਤਿਆਰੀ ਕਰ ਰਹੇ ਆ।
ਜਿਨ੍ਹਾਂ ਨੇ ਵੇਚਿਆ ਉਹਨਾਂ ਨਾਲ ਗੱਲ ਕਰ। ਮੈਂ ਕਿਹਾ ਜਿਨ੍ਹਾਂ ਨੇ ਵੇਚਿਆ ਉਹਨਾਂ ਨਾਲ ਗੱਲ ਕਰੋ, ਉਹਨਾਂ ਨਾਲ ਗੱਲ ਕਰੋ ਜਿਹੜੇ ਵੇਚਦੇ ਆ।
ਕੀ ਪਬਲਿਕ ਤੰਗ ਕਿਉਂ?
ਅਸੀਂ ਨਹੀਂ ਵੇਚਣ ਵਾਲੇ। ਪਬਲਿਕ ਤੰਗ ਤਾਂ ਵਾਏ, ਕਾਰਪੋਰੇਟ ਲੋਕ ਆ ਰਹੇ ਸੀ, ਅਸੀਂ ਸੁੱਤੇ ਅਸੀਂ, ਸਾਨੂੰ ਜਾਗਣਾ ਪੈਣਾ।
ਕੀ ਕਿਉਂ ਨਾ ਆਏ ਆ? ਕੀ ਕੋਈ ਜੱਗ ਨਹੀਂ ਬਣਾਗਾ, ਸਿਰਫ ਤੁਸੀਂ ਤੰਗ ਕਰ ਰਹੇ ਆ ਲੋਕਾਂ ਨੂੰ।
ਸੌਂ ਫਿਰ ਜਾ ਕੇ। ਅਸੀਂ ਨਹੀਂ ਤੰਗ ਕਰ ਰਹੇ, ਅਸੀਂ ਆਪ ਤੰਗ ਹੋ ਰਹੇ ਹਾਂ।
ਤੁਸੀਂ ਤੰਗ ਕਰ, ਤੁਸੀਂ ਰੋਕਣਾ ਹੈ, ਐਮਪੀ ਰੋਕੋ, ਐਮਐਲਏ ਰੋਕੋ, ਉਹਨਾਂ ਦੀਆਂ ਨਾਸਾਂ 'ਚ ਬੰਦ ਕਰੋ।
ਕੀਤੀਆਂ ਸਾਰਿਆਂ ਨੇ ਕੀਤੀਆਂ, ਕੀਤੀਆਂ ਸਾਰਿਆਂ ਨੇ ਕੀਤੀਆਂ, ਸਾਰਿਆਂ ਨੇ ਕੀਤੀਆਂ।
6-6 ਮਹੀਨੇ ਕੋਈ ਬੰਦ ਨਹੀਂ ਕੀਤੀਆਂ ਤੁਸੀਂ, ਕੋਈ ਬੰਦ ਨਹੀਂ ਕੀਤੀਆਂ ਤੁਸੀਂ। ਹਾਂ, ਕੋਈ ਬੰਦ ਨਹੀਂ ਕੀਤੀਆਂ ਗਈਆਂ। ਦਿਹਾੜੀਦਾਰ ਬੰਦਾ ਜਾਵੇ ਕਿੱਥੇ?
ਦਿਹਾੜੀ।
ਦਿਹਾੜੀਦਾਰ ਨੂੰ ਮਜ਼ਦੂਰੀ ਦਿਓ।
ਮੱਸਿਆ ਦੀ ਦਿਹਾੜੀ ਸੀ, ਹਰ ਇੱਕ ਨੇ ਦਿਹਾੜੀ ਲਾਉਣੀ ਸੀ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਇਹ ਕਰਕੇ ਸਾਰੇ ਬੰਦ ਕਰਕੇ ਬਹਿ ਗਏ ਆ।
ਜਥੇਦਾਰ ਜੀ, ਗੱਲ ਸੁਣ ਲਓ ਮਾੜੀ ਜੀ।
ਹਾਂ
ਗੱਲ ਨਹੀਂ ਸੁਣਨੀ।
ਕਿਸਾਨ ਤੇ ਡਿਪੈਂਡ ਵਾ ਸਾਰੀ, ਕਿਸਾਨ ਤੇ ਸਾਰੀ ਜਨਤਾ ਡਿਪੈਂਡ ਆ।
ਜੀ,
ਦਿਹਾੜੀ ਵੀ ਸਾਡੇ ਹੀ ਕਰਨੀ ਉਹਨਾਂ।
ਆਲ ਇੰਡੀਆ ਵੀ ਬੰਦ ਕਰ ਰਹੇ ਆ। ਆਲ ਵਰਲਡ ਦੇ ਵਿੱਚ ਆਹ ਕੁਛ ਹੁੰਦਾ ਦੇਖਿਆ? ਆਲ ਵਰਲਡ ਦੇ ਵਿੱਚ ਕੀ
ਹੁੰਦਾ ਜੀ, ਹੁੰਦਾ ਵਾ।
ਸਾਰੇ ਹੀ ਹੁੰਦਾ।
ਕੁਛ ਨਹੀਂ ਹੁੰਦਾ ਗਾ।
ਆ ਸਾਡਾ ਕਰੋੜਾਂ ਰੁਪਈਆ ਝੋਨਾ ਭੈਣ ਚੋ ਖਾ ਗਿਆ, ਉਧਰ ਕੋਈ ਬੋਲੇ ਨਹੀਂ ਤੁਸੀਂ।
ਇਹ ਸਭ ਤੁਸੀਂ ਕਰ ਰਹੇ ਆ ਬਸ।
ਆਲ ਵਰਲਡ ਦੇ ਵਿੱਚ ਤੇ ਸਾਰੇ ਕਾਰਪੋਰੇਟਰ 200 200 4 400 ਕਿਲੋ ਦੇ ਪਲਾਟ ਬਣਾਏ ਆ।
ਪਤਾ ਹੈ ਸਾਨੂੰ ਸਾਰਾ।
ਸਰਦਾਰ ਜੀ, ਸਰਦਾਰ ਜੀ, ਬਹੁਤ ਧੰਨਵਾਦ ਤੁਹਾਡਾ ਮੇਰਾ ਭਰਾ ਜੀ, ਪਲੀਜ਼ ਤੁਹਾਡੇ ਗਾੜੀ
ਹੈ ਜਾਓ ਫਿਰ, ਉਹ ਰੋਕੋ ਇਹਨੂੰ, ਖੋਲੋ ਨੂੰ।
ਹਾਂ, ਜਾਓ।
ਆ ਇੱਧਰ ਹੀ ਜਾਂਦੇ ਜੀ, ਇੱਧਰ ਹੀ ਰਸਤਾ
ਉਹ ਜੀ ਸਾਨੂੰ ਰਾਹ ਸਾਰੇ ਪਤਾ ਹੈ, ਮੈਨੂੰ ਰਾਹਾਂ ਦਾ ਨਹੀਂ ਪਤਾ।
ਪਤਾ ਜਾਓ ਭਾਈ, ਭਾਈ ਸਾਡੇ ਨਾਲ ਲੜੋ ਨਾ, ਜਾਓ।
ਮੈਂ ਜਾਣ ਕੇ ਪੁੱਛਣਾ ਹੈ।
ਹਾਂ, ਜਾਣ ਕੇ ਢਿੱਡ ਲੈਣ ਵਾਸਤੇ ਆਏ ਆ, ਸਾਨੂੰ ਪਤਾ ਏ।
ਉਹ ਰਾਤ ਮੈਂ ਮੋਗੇ ਨੂੰ ਜਾਣਾ।
ਛੱਡਿਆ
ਮੋਗੇ
7 ਤੋਂ 4 ਆ ਜੀ, 7 ਤੋਂ 4 ਆ। 7 ਤੋਂ 4, 7 ਤੋਂ 4 ਕਰ ਦਿੱਤਾ। ਪਹਿਲਾਂ ਤਾਂ 10 ਤੋਂ 10 ਤੋਂ ਸੀਗਾ ਨਾ।
ਨਹੀਂ ਨਹੀਂ ਨਹੀਂ, ਅੱਜ ਤੋਂ ਨਿਕਾ ਵੀਰੇ।
ਸਰਦਾਰ ਜੀ, 7 ਤੋਂ 4। ਅਗਲੇ ਧਰਨੇ ਵਾਲਿਆਂ ਨੇ ਗੱਲ
ਆਪਣੇ ਘਰ ਗਏ ਆ, ਗੱਲ ਮੈਂ ਪਹਿਲਾਂ ਧਰਨੇ 'ਚ ਕਰੂੰਗਾ, ਫਿਰ ਮੈਂ ਇੱਥੋਂ ਸਾਰੇ ਚਾਰੇ ਪਾਸੇ ਕਿਉਂ ਜਾਵਾਂ ਮੈਂ ਦੱਸਾਂ?
ਵੇਖੋ ਵੇਖੋ, ਤੁਸੀਂ ਸਾਨੂੰ ਆਖਿਆ ਸੀ ਤੁਹਾਨੂੰ ਲੰਘਾ ਦੇ ਲੱਗੇ, ਉਹ ਗਾਰਡ ਲੈਣਾ ਤੁਸੀਂ ਆਪੇ।
ਜਿਹੜਾ ਪ੍ਰੋਗਰਾਮ ਹੈ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜੋ ਦੋ ਫੋਰਮਾਂ ਵੱਲੋਂ ਤੋਂ ਕਾਲ ਦਿੱਤੀ ਗਈ ਆ, ਉਹ ਕਾਲ ਨੂੰ ਨਿਭਾਉਣ ਵਾਸਤੇ ਧਰਨੇ ਦੇ ਉੱਤੇ ਖੜੇ ਆ। ਜਿਵੇਂ ਜਿਵੇਂ ਦਿਨ ਚੜ੍ਹਦਾ ਜਾਊਗਾ, ਸੰਗਤਾਂ ਆਈ ਜਾਣਗੀਆਂ। ਇਹ 7 ਵਜੇ ਤੋਂ ਅਸੀਂ ਇੱਥੇ ਆਏ ਆ ਤੇ 4 ਵਜੇ ਤੱਕ ਪੂਰਨ ਪੰਜਾਬ ਬੰਦ ਆ ਤੇ ਉਸੇ ਕੜੀ 'ਚ ਪੂਰਾ ਕਪੂਰਥਲਾ, ਸੁਲਤਾਨਪੁਰ, ਤਾਜਪੁਰ, ਹਮੀਰਾ, ਨਡਾਲਾ, ਉੱਚਾ, ਕਪੂਰਥਲਾ, ਕਰਤਾਰਪੁਰ, ਇਹ ਇੰਨੇ ਪੁਆਇੰਟ ਜਿਹੜੇ ਆ ਸਾਡੇ ਆਗੂ ਸਾਹਿਬਾਨ ਬੈਠੇ ਆ ਤੇ ਬਾਕੀ ਭਰਾਤਕ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਇਸੇ ਤਰ੍ਹਾਂ ਵਕੀਲ ਭਾਈਚਾਰਾ, ਇਸੇ ਤਰ੍ਹਾਂ ਹੁਣ ਪਟਵਾਰੀਆਂ ਦੇ ਫੋਨ ਆਏ ਆ। ਸਾਰੇ ਦੇ ਸਾਰੇ ਪੰਜਾਬ ਦੇ ਜਿਹੜੇ ਦਰਦ ਰੱਖਣ ਵਾਲੇ ਲੋਕ ਆ, ਉਹ ਸਾਰੇ ਪੰਜਾਬ ਬੰਦ ਦੇ ਵਿੱਚ ਸੱਦਾ ਦੇ ਰਹੇ ਆ ਤੇ ਹੋਰ ਵੀ ਜਿਹੜੀਆਂ ਭਰਾਤਕ ਜਥੇਬੰਦੀਆਂ, ਉਹਨਾਂ ਨੂੰ ਵੀ ਅਪੀਲ ਕਰਦੇ ਆ, ਭਾਈ ਵੇਲਾ ਲੜਨ ਦਾ ਆ ਜਾਓ। ਜੇ ਆਪਦੀ ਕਿਰਤ ਬਚਾਉਣੀ ਆ ਤੇ ਭਾਈ ਮੈਦਾਨ ਚ ਆਉਣਾ ਪੈਣਾ, ਨਹੀਂ ਤੇ ਕੇਂਦਰ ਦੇ ਬਘਿਆੜ, ਦਿੱਲੀ ਦੇ ਦਲਾਲ ਉਹ ਪੂਰੀ ਤਰ੍ਹਾਂ ਕਿਸਾਨ ਮਜ਼ਦੂਰ ਨੂੰ ਦਰੜ ਦੇਣਗੇ, ਛੋਟੇ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ। ਜੇ ਬਚਣਾ ਤੇ ਇੱਕ ਮੁੱਠ ਹੋਈਏ, ਇਕੱਠੇ ਹੋ ਗਏ ਸਾਰੇ, ਚੜ੍ਹਦੀ ਕਲਾ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਵਾਈਸ ਪ੍ਰਧਾਨ ਪਰਮਜੀਤ ਸਿੰਘ ਪੱਕਾ ਕੋਠਾ ਬੇਨਤੀ ਕਰਦੇ ਹਾਂ ਕਿ ਅੱਜ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ, ਇਹ ਸਾਡੇ ਆਗੂਆਂ ਨੇ ਬਹੁਤ ਸੋਚ ਸਮਝ ਕੇ ਇਹ ਰੱਖਿਆ ਗਿਆ ਵਾ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਮੁੱਖ ਰੱਖਦੇ ਹਾਂ।
ਅੱਜ 34ਵੇਂ ਦਿਨ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਪਹੁੰਚ ਗਈ ਆ। ਦੇਖੋ, ਰੋਟੀ ਤੋਂ ਬਿਨਾਂ ਇੱਕ ਦਿਨ ਵੀ ਕੱਢਣਾ ਜਿਹੜਾ ਮੁਸ਼ਕਲ ਆ। ਸਰਕਾਰ ਨੂੰ ਫਿਕਰ ਹੁੰਦਾ ਵੀ ਮੇਰੇ ਘਰ ਕੀ ਹੋ ਰਿਹਾ। ਪੰਜਾਬ ਦੀ ਸਰਕਾਰ ਕੁੰਭਕਰਨ ਦੀ ਨੀਂਦ ਜਿਹੜੀ ਸੁੱਤੀ ਪਈ ਆ, ਇਹਨੂੰ ਕੋਈ ਫਿਕਰ ਨਹੀਂ ਵੀ ਮੇਰੇ ਇੱਥੇ ਦੇਸ਼, ਮੇਰੇ ਪੰਜਾਬ ਦੇ ਵਿੱਚ ਕੀ ਹੋ ਰਿਹਾ। ਉਹਨੂੰ ਮੁੱਖ ਰੱਖਦਿਆਂ, ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਨੂੰ ਮੁੱਖ ਰੱਖਦਿਆਂ ਪੰਜਾਬ ਬੰਦ ਦਾ ਸੱਦਾ। ਇਹਦੇ ਵਿੱਚ ਮਾਸਟਰ, ਡਾਕਟਰ, ਕਿਸਾਨ, ਮਜ਼ਦੂਰ, ਸਾਰੇ ਵਰਗਾਂ ਦੇ ਲੋਕ ਜਿਹੜੇ ਆ ਉਹਨਾਂ ਦਾ ਸਮਰਥਨ ਆ ਤੇ ਚੜ੍ਹਦੀ ਕਲਾ ਵਿੱਚ ਜਾਵਾਂਗੇ। ਜਗਜੀਤ ਸਿੰਘ ਡੱਲੇਵਾਲ ਵੀ ਸਾਡਾ ਸੰਘਰਸ਼ੀ ਯੋਧਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ। ਉਹਨੇ ਜਿਹੜੀ ਆਪਦੀ ਜ਼ਿੰਦਗੀ ਜਿਹੜੀ ਆ ਕਿਸਾਨੀ ਵਾਸਤੇ, ਮਜ਼ਦੂਰਾਂ ਵਾਸਤੇ ਆਪਣੀ ਜ਼ਿੰਦਗੀ ਜਿਹੜੀ ਦਾਅ ਤੇ ਲਾ ਦਿੱਤੀ ਆ। ਬਿਲਕੁਲ ਉਹਨੂੰ ਕੋਈ ਪਰਵਾਹ ਨਹੀਂ। ਉਦੋਂ ਤੱਕ ਮੋਰਚਾ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੀਆਂ ਪ੍ਰਵਾਨ ਨਹੀਂ ਕਰ ਲੈਂਦੇ।
ਅੱਜ ਦੇ ਧਰਨੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜ਼ਿਲ੍ਹਾ ਖਜ਼ਾਨਚੀ ਹਾਕਮ ਸਿੰਘ। ਜਿਹੜਾ ਅੱਜ ਦਾ ਧਰਨਾ ਜਿਹੜਾ ਸਾਡਾ ਸ਼ੰਭੂ ਬਾਰਡਰ ਖਨੌਰੀ ਲਗਾਤਾਰ ਧਰਨਾ ਜਿਹੜਾ 10 ਮਹੀਨੇ ਉੱਤੇ ਹੋ ਗਿਆ ਸਮਾਂ ਚੱਲ ਰਿਹਾ ਸਾਡਾ ਧਰਨਾ। ਉਹਦੇ ਸਾਥ ਜਿਹੜਾ ਡੱਲਿਆ ਜਗਜੀਤ ਸਿੰਘ 35 ਦਿਨ ਹੋ ਗਏ ਅੱਜ ਸਰਕਾਰ ਟਸ ਤੋਂ ਮਸ ਨਹੀਂ ਹੋਈ, ਉਹਨਾਂ ਨੂੰ ਕੋਈ ਪਰਵਾਹ ਨਹੀਂ ਸਰਕਾਰ ਜਗਜੀਤ ਸਿੰਘ ਡੱਲੇਵਾਲ ਦੀ, ਲੋਕਾਂ ਦੀ ਕੋਈ ਪਰਵਾਹ ਨਹੀਂ ਵੀ ਲੋਕ ਕਿਸ ਤਰ੍ਹਾਂ ਜਿਹੜੇ ਲੋਕ ਮਾਰੂ ਲੋਕਾਂ ਦੇ ਨਾਲ ਨੀਤੀਆਂ ਬਣਾ ਰਹੇ ਆ। ਤੇ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਬਹੁਤ ਮਾੜੀ ਆ, ਉਹਦੇ ਸਮਰਥਨ ਦੇ ਵਿੱਚ ਆ ਜਿਹੜਾ ਪੰਜਾਬ ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਦੋਨਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਨਿੱਜੀ ਜਿਹੜਾ ਹੈਗਾ ਆਪਣਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਵੱਲੋਂ ਦੋਨਾਂ ਫੋਰਮਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜਾ 7 ਤੋਂ 4 ਵਜੇ ਤੱਕ ਜਿਹੜਾ ਪੂਰਨ ਤੌਰ ਤੇ ਉਹਨਾਂ ਦੇ ਸਮਰਥਨ, ਡੱਲੇਵਾਲ ਦੇ ਸਮਰਥਨ ਦੇ ਵਿੱਚ ਜਿਹੜਾ ਪੂਰਨ ਤੌਰ ਤੇ ਬੰਦ ਵਾ। ਅੱਜ ਇਸ ਧਰਨੇ ਦੇ ਵਿੱਚ ਜਿਹੜਾ ਸਾਰੇ ਹਰ ਵਰਗ ਦੇ ਲੋਕ, ਹਰ ਬੁੱਧੀਜੀਵੀ, ਹਰ ਵਕੀਲ ਸਾਡੇ ਨਾਲ, ਤੇ ਪਟਵਾਰੀ ਸਾਡੇ ਨਾਲ, ਡਾਕਟਰ ਸਾਡੇ ਨਾਲ, ਜਿਹੜੇ ਸਾਰੇ ਲੋਕ ਹਰ ਵਰਗ ਦੇ ਸਮਰਥਨ ਦੇ ਵਿੱਚ, ਮਜ਼ਦੂਰ ਸਾਰੇ ਸੜਕਾਂ ਤੇ।